ਪੁਲਿਸ ਦੀ ਗ੍ਰਿਫਤ ਦੇ ਵਿੱਚ ਇੱਕ ਬੰਦਾ ਤੇ ਇੱਕ ਜਨਾਨੀ ਨੂੰ ਤੁਸੀਂ ਦੇਖ ਰਹੇ ਹੋ। ਦੱਸ ਦਈਏ ਕਿ ਇਹ ਆਪਸ ਦੇ ਵਿੱਚ ਪ੍ਰੇਮੀ ਤੇ ਪ੍ਰੇਮਿਕਾ ਨੇ। ਇਹਨਾਂ ਨੇ ਆਪਣੀ ਆਸ਼ਕੀ ਦੇ ਖਾਤਰ ਅਜਿਹਾ ਕੰਮ ਕਰ ਦਿੱਤਾ ਹੈ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਦੱਸ ਦਈਏ ਕਿ ਨਕੋਦਰ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਰਿਕਾਰਡ ਸਮੇਂ ਦੇ ਵਿੱਚ ਇੱਕ ਕਤਲ ਕੇਸ ਨੂੰ ਸੁਲਝਾਉਂਦੇ ਹੋਏ ਮ੍ਰਿਤਕ ਦੀ ਪਤਨੀ ਤੇ ਉਸਦੇ ਪ੍ਰੇਮੀ ਨੂੰ ਉਸਦੇ ਪਤੀ ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਦੋਸ਼ੀਆਂ ਦੇ ਕਬਜ਼ੇ ਦੇ ਵਿੱਚ ਕਤਲ ਦਾ ਹਥਿਆਰ, ਇੱਕ ਤੇਜ਼ ਧਾਰ ਦਾਤਰ ਅਤੇ ਦੋ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਨੇ। ਫੜੇ ਗਏ ਮੁਲਜ਼ਮਾਂ ਦੀ ਪਹਿਚਾਣ ਨੀਰੂ ਬਾਲਾ ਤੇ ਦੂਜੇ ਪਾਸੇ ਉਸ ਦਾ ਜਿਹੜਾ ਪ੍ਰੇਮੀ ਆ ਹਰਪ੍ਰੀਤ ਸਿੰਘ, ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਇਸ ਸੰਬੰਧੀ ਪ੍ਰੈਸ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਸੀਨੀਅਰ ਕਪਤਾਨ ਪੁਲਿਸ ਹਰਕਮਲਪ੍ਰੀਤ ਸਿੰਘ ਖੱਖ ਨੇ ਦੱਸਿਆ ਕਿ ਵੀਹ ਦਸੰਬਰ ਨੂੰ ਜਿਹੜਾ ਕਿ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਪ੍ਰੇਮੀ ਤੇ ਪ੍ਰੇਮਿਕਾ ਨੂੰ ਗ੍ਰਿਫਤਾਰ ਕੀਤਾ ਹੈ।
ਜਿਹੜਾ ਕਤਲ ਕੀਤਾ, ਕਿਉਂ ਕੀਤਾ ਸੀ?
ਸਰ ਜੀ, ਉਹ ਕਿਹਾ ਕਿਹਾ ਸੀ।
ਅੱਛਾ।
ਹਾਂਜੀ।
ਨਹੀਂ, ਕੀ ਕਾਰਨ ਕੀ ਹੋਇਆ ਸੀ?
ਇਹਨਾਂ ਦੀ ਗੱਲਬਾਤ ਸੀ ਇਹਦੀ।
ਕਿਹਦੀ?
ਨੀਰੂ ਨਾਲ।
ਹੂੰ?
ਨੀਰੂ ਨਾਲ।
ਨੀਰੂ ਕੌਣ ਆ?
ਹਾਂ, ਨੀਰੂ।
ਅੱਛਾ, ਤੁਹਾਡੀ ਘਰ ਵਾਲੀ ਆ?
ਨਹੀਂ, ਗੱਲਬਾਤ ਸੀ, ਕੰਮ ਕਰਦਾ ਡੀਮਾਰਟ 'ਚ।
ਹਾਂ। ਅੱਛਾ।
ਹਾਂਜੀ, ਉੱਥੇ ਗੱਲਬਾਤ ਹੋਈ।
ਤੇਰੀ ਗੱਲਬਾਤ ਸੀਗੀ?
ਹਾਂਜੀ, ਹੋ ਗਈ ਸੀ।
ਅੱਛਾ।
ਹਾਂਜੀ।
ਤੇ ਜਿਹੜਾ ਕਤਲ ਕੀਤਾ ਉਹ ਕੌਣ ਸੀ?
ਉਹਨਾਂ ਦਾ ਹਸਬੈਂਡ ਸੀ।
ਅੱਛਾ।
ਹਾਂਜੀ।
ਤੇ ਕਾਹਦੇ ਨਾਲ ਕੀਤਾ ਸੀ ਕਤਲ?
ਉਹ ਦਾਤ ਜੀ ਸੀ।
ਅੱਛਾ, ਤੇ ਡਰ ਨਹੀਂ ਲੱਗਾ ਸੀ ਕੋਈ?
ਸਰ, ਪਤਾ ਨਹੀਂ ਲੱਗਾ ਨਹੀਂ ਸੀ।
ਤੇ ਹੁਣ ਪਛਤਾਵਾ ਹੈਗਾ?
ਹਾਂਜੀ।
ਇਹ ਜੀ ਬੀਤੀ ਵੀਹ ਦਸੰਬਰ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਡੈੱਡ ਬਾਡੀ ਬੁੱਧਾ ਪਿੰਡ ਦੇ ਕੋਲ ਇੱਕ ਡੈੱਡ ਬਾਡੀ ਜਿਹੜੀ ਹੈ ਸੜਕ ਦੇ ਕੰਢੇ ਤੇ ਪਈ ਹੈ, ਜਿਹੜੀ ਕਿ ਬੁਰੀ ਤਰੀਕੇ ਨਾਲ ਉਹਨੂੰ ਤੇਜ਼ਧਾਰ ਹਥਿਆਰਾਂ ਨਾਲ ਵੱਢਿਆ ਹੋਇਆ ਹੈ। ਤੇ ਉਹ ਜਦੋਂ ਉੱਥੇ ਮੌਕੇ ਤੇ ਜਾ ਕੇ ਕੇਸ ਰਜਿਸਟਰ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਾ ਵੀ ਇਹ ਡੈੱਡ ਬਾਡੀ ਇੱਕ ਮੁਕੇਸ਼ ਕੁਮਾਰ ਸਨ of Satpal Singh jalandhar ਦੀ ਸੀਗੀ। ਤੇ ਜਦੋਂ ਹੋਰ ਡੂੰਘਾਈ 'ਚ ਇਹਦੀ ਇਨਵੈਸਟੀਗੇਸ਼ਨ ਕੀਤੀ ਤੇ ਫਿਰ ਪਤਾ ਲੱਗਾ ਵੀ ਇਹਦੀ ਵਾਈਫ ਜਿਹੜੀ ਹੈ ਨੀਰੂ, ਇਹਦੇ ਇੱਕ ਹਰਪ੍ਰੀਤ ਹੈਪੀ ਜਿਹੜਾ jalandhar ਦਾ ਹੀ ਰਹਿਣ ਵਾਲਾ ਸੀ, ਅਤੇ ਨੀਰੂ ਤੇ ਹਰਪ੍ਰੀਤ ਹੈਪੀ ਇਹ ਦੋਨੇ ਡੀ ਮਾਰਟ jalandhar ਦੇ ਵਿੱਚ ਅ, ਜਿਹੜੇ ਕੰਮ ਕਰਦੇ ਸੀਗੇ ਤੇ ਉੱਥੇ ਇਹਨਾਂ ਦੇ ਜਿਹੜੇ ਆਪਸ 'ਚ ਰਿਲੇਸ਼ਨ ਡਿਵੈਲਪ ਹੋ ਗਏ ਤੇ ਇਹ ਜਿਹੜੇ ਇੱਕ ਦੂਜੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀਗੇ। ਸੋ ਇਹ ਜਿਹੜਾ ਮਰਨ ਵਾਲਾ ਸੀਗਾ, ਇਹ ਇਹਨਾਂ ਦੇ ਵਿਆਹ ਦੇ ਵਿੱਚ ਇੱਕ ਰੋੜਾ ਸੀਗਾ, ਕਿਉਂਕਿ ਨੀਰੂ ਨੂੰ ਸ਼ਾਇਦ ਲੱਗਦਾ ਸੀਗਾ ਵੀ ਇਹ ਡਾਈਵੋਰਸ ਮੈਨੂੰ ਨਹੀਂ ਦੇਵੇਗਾ, ਤੇ ਉਹਨੇ ਫਿਰ ਇਹਨੂੰ ਜਿਹੜਾ ਇਹਨਾਂ ਨੇ ਆਪਸ ਦੇ ਵਿੱਚ ਹਮਸਲਾ ਹੋ ਕੇ ਸਲਾਹ ਕੀਤੀ ਵੀ ਇਹਨੂੰ ਜਿਹੜਾ ਇਹਦਾ ਕੰਡਾ ਕੱਢ ਦਿੱਤਾ ਜਾਵੇ। ਇਸੇ ਤਹਿਤ ਉੱਨੀ ਤਰੀਕ ਨੂੰ ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਅਹ, ਜਿਹੜਾ ਵਾ ਮਰਨ ਵਾਲੇ ਨੂੰ ਹਰਪ੍ਰੀਤ ਹੈਪੀ ਨੇ ਆਪਣੇ ਕੋਲ ਬੁਲਾਇਆ। ਇਹ ਉੱਥੇ ਬੱਸ ਸਟੈਂਡ ਤੇ ਇਕੱਠੇ ਹੋਏ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਇਕੱਠੇ ਸ਼ਰਾਬ ਸ਼ਰੂਬ ਪੀਤੀ ਅਤੇ ਉਸੇ ਦੌਰਾਨ ਹੀ ਇਹ ਦੋਨੇ ਜਿਹੜੇ ਹੈ ਆਪਣਾ- ਆਪਣੇ ਜਿਹੜੇ ਹੈ ਨਕੋਦਰ ਸਾਈਡ ਨੂੰ ਕੰਗ ਸਾਬੂ ਦੇ ਲਾਗੇ ਜਿਹੜਾ ਮੁੱਦਾ ਪਿੰਡ ਦੇ ਲਾਗੇ ਉੱਥੇ ਆ ਗਏ। ਉੱਥੇ ਜਿਹੜਾ ਮਰਨ ਵਾਲਾ ਇਹ ਪਿਸ਼ਾਬ ਕਰਨ ਲਈ ਉਤਰਿਆ ਤੇ ਇਹਨੇ ਇੱਥੇ ਅਟੈਕ ਕਰਕੇ ਇਹਨੂੰ ਜਿਹੜਾ ਸੀਰੀਅਸ ਜਿਹੜੇ ਸੱਟਾਂ ਲਾ ਕੇ ਉਹ ਜਿਹੜਾ ਮਾਰਤਾ। ਔਰ ਉਸ ਤੋਂ ਬਾਅਦ ਇਹਨੇ ਅ, ਟੈਲੀਫੋਨ ਤੇ ਗੱਲ ਵੀ ਕੀਤੀ ਆਪਣੀ ਪ੍ਰੇਮਿਕਾ ਨਾਲ ਵੀ ਮੈਂ ਜਿਹੜਾ ਇਹਦਾ ਕੰਮ ਕਰਤਾ ਵਾ।
ਸਰ, ਹਮਲਾ ਕਾਹਦੇ ਨਾਲ ਕੀਤਾ ਗਿਆ?
ਇੱਕ ਦਾਤਰ ਸੀਗਾ ਜੀ, ਇਹਨੇ ਕੋਈ ਪੰਦਰਾਂ ਕੁ ਦਿਨ ਪਹਿਲੇ ਇੱਕ ਦਾਤਰ ਲਿਆ ਸੀਗਾ ਸਪੈਸ਼ਲੀ ਇਸੇ ਵਾਸਤੇ। ਉਸ ਦਾਤਰ ਦੇ ਨਾਲ ਇਹਨੇ ਹਮਲਾ ਕਰਕੇ ਕੀਤਾ। ਉਹ ਦਾਤਰ ਤੇ ਜਿਹੜਾ ਮਾਰਨ ਤੋਂ ਬਾਅਦ ਇਹ ਮਰਨ ਵਾਲੇ ਦਾ ਮੋਟਰਸਾਈਕਲ ਜਿਹੜਾ ਵਾ, ਕਿਉਂਕਿ ਇੱਕੋ ਮੋਟਰਸਾਈਕਲ ਤੇ ਆਏ ਸੀ, ਆਪਣਾ ਮੋਟਰਸਾਈਕਲ jalandhar ਖੜਾ ਕਰਿਆ ਸੀਗਾ ਜਿਹੜਾ ਅਕਿਊਜ਼ਡ ਹੈਗਾ ਹਰਪ੍ਰੀਤ ਹੈਪੀ, ਤੇ ਇਹ ਦੋਨੇ ਜਣੇ ਆ ਆਪਣੇ ਮਰਨ ਵਾਲੇ ਦੇ ਮੋਟਰਸਾਈਕਲ ਤੇ ਇਕੱਠੇ ਆਏ ਸੀਗੇ। ਉਹ ਮੋਟਰਸਾਈਕਲ ਤੇ ਉਹਦੇ ਜਿਹੜਾ ਉਹਦਾ ਪਰਸ ਜਿਹਦੇ 'ਚ ਉਹਦਾ ਆਧਾਰ ਕਾਰਡ, ਉਹਦਾ ਪੈਨ ਕਾਰਡ ਤੇ ਉਹਦਾ ਲਾਇਸੈਂਸ ਸੀਗਾ, ਡਰਾਈਵਿੰਗ ਲਾਇਸੈਂਸ ਸੀ, ਉਹ ਸਾਰਾ ਆਪਣੇ ਨਾਲ ਲੈ ਕੇ ਚਲਾ ਗਿਆ ਸੀਗਾ। ਉਹ ਸਾਰਾ ਜਿਹੜਾ ਹੈਗਾ ਵਾ ਤੇ ਜਿਹੜਾ ਹਥਿਆਰ ਜਿਹਨੇ ਨਾਲ ਇਹਨੇ ਕਤਲ ਕੀਤਾ ਵਾ, ਉਹ ਹਥਿਆਰ ਵੀ ਬਰਾਮਦ ਕਰ ਲਿਆ ਗਿਆ। ਮਰਨ ਵਾਲੇ ਦਾ ਮੋਟਰਸਾਈਕਲ ਅਤੇ ਨਾਲ ਜਿਹੜੇ ਹੈਗੇ ਆ ਆਧਾਰ ਕਾਰਡ, ਪੈਨ ਕਾਰਡ ਮਰਨ ਵਾਲੇ ਦਾ ਤੇ ਉਹਦਾ ਜਿਹੜਾ ਲਾਇਸੈਂਸ ਹੈ, ਉਹ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ।
ਸਰ, ਇਹਨਾਂ ਦੇ ਕੋਈ ਬੱਚਾ ਵੀ ਆ ਕਿ ਨਹੀਂ?
ਜੀ ਹਾਂ, ਜਿਹੜੇ ਇਹ ਮਰਨ ਵਾਲਾ ਤੇ ਨੀਰੂ ਹੈ, ਇਹਦੇ ਇੱਕ ਦਸ ਸਾਲ ਦਾ ਬੇਟਾ ਹੈ, ਇੱਕ ਛੇ ਸਾਲ ਦੀ ਬੇਟੀ ਵੀ ਹੈ।
ਉਹ ਦੂਜਾ ਮੈਰਿਡ ਹੈ ਜੀ ਜਿਹੜਾ ਹੱਤਿਆ ਹੋਈ?
ਨਹੀਂ, ਉਹ ਅਨਮੈਰਿਡ ਹੈ ਜੀ। ਦੂਜਾ ਜਿਹੜਾ ਹੈਗਾ ਹਰਪ੍ਰੀਤ ਹੈਪੀ, ਜਿਹੜਾ ਦੂਸਰਾ ਅਕਿਊਜ਼ਡ ਹੈ, ਉਹ ਅਨਮੈਰਿਡ ਹੈ।
ਮਤਲਬ ਕਿ ਇਹਨਾਂ ਨੇ ਅਹ, ਪ੍ਰੋਗਰਾਮ ਉਹਦੀ ਵਹੁਟੀ ਨਾਲ ਮਿਲ ਕੇ ਮਾਏ ਜਿਹੜੀ ਹੱਤਿਆ ਕੀਤੀ ਹੈ।
ਹਾਂ ਬਿਲਕੁਲ ਜੀ, ਕਿਉਂਕਿ ਉਸ ਤੋਂ ਬਾਅਦ ਇਹਨੇ ਆਪਣੇ ਫੋਨ ਤੇ ਗੱਲ ਵੀ ਉਹਦੇ ਨਾਲ ਕੀਤੀ ਰਾਤ ਉੱਨੀ ਤਰੀਕ ਨੂੰ ਰਾਤ ਨੂੰ ਉਹਨੂੰ ਮਾਰਨ ਤੋਂ ਬਾਅਦ ਇਹਨੇ ਆਪਣੇ Instagram ਤੇ ਉਹਨੂੰ ਦੱਸਿਆ ਫੋਨ ਕਰਕੇ ਵੀ ਮੈਂ ਆਪਣਾ ਜਿਹੜਾ ਉਹਨੂੰ ਡੈਡ ਕਰਤਾ ਵਾ, ਕੰਮ ਕਰਤਾ ਵਾ।
ਕਿੰਨੇ ਕੁ ਚਿਰ ਤੋਂ ਰਿਲੇਸ਼ਨ 'ਚ ਸੀਗੇ ਜੀ?
ਹਾਂਜੀ,
ਕਿੰਨੇ ਕੁ ਚਿਰ ਤੋਂ ਰਿਲੇਸ਼ਨ 'ਚ ਸੀਗੇ ਆਪਸ ਵਿੱਚ?
ਇਹ ਕੋਈ ਪਿਛਲੇ ਛੇ ਸੱਤ ਮਹੀਨੇ ਤੋਂ ਆਪਸ ਵਿੱਚ ਰਿਲੇਸ਼ਨ ਸੀਗੇ।
ਤੇ ਕਿ- ਕਿਹੜੀ ਧਾਰਾ ਲਾਈ ਹੈ ਜੀ ਇਹ?
ਇਹ ਉਹ ਜੀ ਜਿਹੜੀ ਮਰਡਰ ਦੀ ਲੱਗਦੀ ਤਿੰਨ ਸੌ ਦੋ ਦੀ ਜੀ।
ਠੀਕ ਹੈ।
ਜੀ।
ਸੋ ਦੱਸ ਦਈਏ ਕਿ ਐਸਐਸਪੀ ਖੱਖ ਨੇ ਕਿਹਾ ਕਿ ਜ਼ਿਲ੍ਹੇ ਦੇ ਵਿੱਚ ਅਜਿਹੇ ਘਿਨਾਉਣੇ ਅਪਰਾਧਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਜਲਦੀ ਹੀ ਇਨਸਾਫ ਦਿਵਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ। ਦੇਖਿਆ ਜਾਵੇ ਤਾਂ ਅੱਜ ਕੱਲ੍ਹ ਨਜਾਇਜ਼ ਸਬੰਧ ਦੇ ਚੱਲਦੇ ਕਤਲ ਦੀਆਂ ਵਾਰਦਾਤਾਂ ਲਗਾਤਾਰ ਵਧ ਰਹੀਆਂ ਨੇ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।